ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ MALWABLOGS ਵਿੱਚ। ਤੇ ਅੱਜ ਦੀ ਸ਼ੁਰੂਆਤ ਮੈਂ ਜਮਾਂ ਸ਼ਾਮ ਨੂੰ ਕੀਤੀ ਹੈ। ਤੇ ਅੱਜ ਮੈਂ ਬਹੁਤ ਟਾਈਮ ਬਾਅਦ, 20-25 ਸਾਲ ਹੋ ਗਏ, ਮੈਂ ਅੱਜ ਗੱਲ ਕੀਤੀ ਮੈਂ ਆਪਦੇ ਬਚਪਨ ਦੀਆਂ ਸਹੇਲੀਆਂ ਨਾਲ। ਤੇ ਸ਼ਾਮ ਨੂੰ ਬਹਿ ਕੇ ਫਿਰ ਮੈਂ ਤੁਹਾਡੇ ਨਾਲ ਹੋਰ ਵੀ ਗੱਲਾਂ ਇੱਕ ਦੋ ਸ਼ੇਅਰ ਕਰੂੰਗੀ। ਤੇ ਮੈਂ ਤਾਂ ਕਰਕੇ ਵੀਡੀਓ ਚਲਾਈ ਨਹੀਂ ਸੀਗੀ, ਤੇ ਹੁਣ ਮੈਂ ਬਣਾਈ ਹੈਗੀ। ਤੇ ਮੈਂ ਕਿਹਾ ਚਲੋ ਮੈਂ ਅੱਜ ਬਣਾਉਂਦੀ ਸੀਗੀ ਕਰੇਲੇ, ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਹਾਂਜੀ, ਪਹਿਲਾਂ ਤਾਂ ਆਪਾਂ ਨੇ ਨਮਕ ਲਾ ਕੇ ਰੱਖਤੇ ਸੀ ਕਰੇਲੇ, ਤੇ ਹੁਣ ਮੈਂ ਜਿਹੜੀ ਖੱਟੀ ਦਹੀਂ ਪਈ ਸੀ ਉਹਦੇ ਵਿੱਚ ਡੁਬੋ ਕੇ ਰੱਖਤੇ। ਤੇ ਅੱਧਾ ਕਿੱਲੋ ਕਰੇਲੇ ਸੀਗੇ, ਤੇ ਆਹ ਉੱਪਰਲੇ ਜਿਹੜੇ ਛਿਲਕੇ ਆ ਇਹ ਵੀ ਮੈਂ ਵਿੱਚ ਹੀ ਪਾ ਦਿੰਦੀ ਹੁੰਦੀ ਹਾਂ। ਤੇ ਕਰੇਲਿਆਂ ਦੇ ਵਿੱਚ ਜਿਹੜਾ ਆਪਾਂ ਨੇ ਪਾਉਣਾ ਗਾ ਮਸਾਲਾ ਵੀ ਮਤਲਬ ਵੀ ਪਿਆਜ਼, ਹਰੀ ਮਿਰਚ ਤੇ ਦੋ ਮੈਂ ਟਮਾਟਰ ਲਏ ਹੈਗੇ ਕਿ ਆਪਾਂ ਲੂਣ ਮਿਰਚ ਪਾਵਾਂਗੇ ਜਿਹੜਾ ਉਹ ਵਾਲਾ। ਤੇ ਇਹਨਾਂ ਨੂੰ ਹਜੇ 10 ਕੁ ਮਿੰਟ ਹੋਰ ਪਿਆ ਰਹਿਣ ਦਿਓ, ਫਿਰ ਇਹਨੂੰ ਧੋ ਕੇ ਨਿਚੋੜ ਕੇ ਫਿਰ ਮੈਂ ਲਾਉਂਗੀ ਇਹਨਾਂ ਨੂੰ ਤੜਕਾ। ਹਾਂਜੀ, ਆਪਾਂ ਬਣਾਵਾਂਗੇ ਕਰੇਲੇ। ਕਰੇਲੇ ਮੈਂ ਭਰਵੇਂ ਨਹੀਂ ਬਣਾਉਂਦੀ ਹੁਣ, ਆਪਾਂ ਨੇ ਛੋਟੇ ਛੋਟੇ ਪੀਸ ਕੱਟ ਲਏ। ਤੇ ਨਵੀ ਦੇ ਡੈਡੀ ਕਹਿੰਦੇ ਵੀ ਭਰ ਕੇ ਨਹੀਂ ਬਣਾਉਣੇ, ਐਂ ਬਣਾਈ, ਕਿਉਂਕਿ ਫਿਰ ਧਾਗੇ ਜਿਹੇ ਖੋਲ੍ਹਣੇ ਪੈਂਦੇ ਹੈਗੇ ਜਦੋਂ ਆਪਾਂ ਬੰਨ੍ਹਦੇ ਹਾਂ ਭਰ ਕੇ ਕਰੇਲੇ। ਤੇਲ ਆਪਣਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਰਾਈ ਤੇ ਆਪਾਂ ਨੇ ਪਾਈ ਹੈਗੀ ਸਰ੍ਹੋਂ, ਨਾਲ ਹੀ ਮੈਂ ਪਾ ਦੂੰਗੀ ਜੀਰਾ। ਹਾਂਜੀ, ਜੀਰਾ ਵੀ ਪਾਤਾ, ਨਾਲ ਹੀ ਪਾ ਦੂੰਗੀ ਮੈਂ ਤੇਜ਼ ਪੱਤੇ ਦੋ ਤਿੰਨ ਛੋਟੇ ਛੋਟੇ ਇਹ, ਕਿਉਂਕਿ ਤੇਜ਼ ਪੱਤੇ ਮੇਰੇ ਕੋਲ ਖਤਮ ਹੋਏ ਪਏ ਆ। ਹਾਂਜੀ, ਹੁਣ ਪਾ ਦੂੰਗੀ ਮੈਂ ਇਹਦੇ ਵਿੱਚ ਕਰੇਲੇ। ਇਹਨੂੰ ਤਲ ਕੇ ਕੱਢ ਲਾਂਗੇ ਆਪਾਂ ਕਰੇਲਿਆਂ ਨੂੰ। ਇਹਨੂੰ ਨਾ ਘੱਟ ਜਮਾਂ ਸਲੋ ਕਰਕੇ ਗੈਸ ਫੇਰ ਤੁਸੀਂ ਤਲਨੇ ਹੈਗੇ। ਫਿਰ ਬਾਅਦ 'ਚ ਇਹਨੂੰ ਮੈਂ ਲਾ ਦੂੰਗੀ ਤੜਕਾ। ਇਹਨੂੰ ਆਪਾਂ ਭੁੰਨ ਲਈਏ ਪਹਿਲਾਂ ਕਰੇਲਿਆਂ ਨੂੰ, ਬਰਾਊਨ ਜੇ, ਹਲਕੇ ਬਰਾਊਨ ਜੇ ਕਰ ਲਈਏ। ਹਾਂਜੀ, ਕਰੇਲੇ ਆਪਣੇ ਜਿੰਨਾ ਕੁ ਆਪਾਂ ਨੂੰ ਸੇਕ ਲਵਾਉਣ ਦੀ ਲੋੜ ਸੀ ਉਨੇ ਕੁ ਆਪਾਂ ਨੂੰ ਲਵਾ ਲਏ। ਇਹਨੂੰ ਆਪਾਂ ਕੱਢ ਦਿਆਂਗੇ ਪਲੇਟ 'ਚ ਇੱਧਰ, ਤੇ ਫਿਰ ਭੁੰਨਾਂਗੇ ਆਪਾਂ ਗੰਢੇ, ਕਿਉਂਕਿ ਇਹ ਨਰਮ ਹੋ ਗਏ ਨੇ। ਹਾਂਜੀ, ਕਰੇਲੇ ਆਪਾਂ ਨੇ ਕੱਢ ਕੇ ਇੱਧਰ ਰੱਖ ਲਏ। ਹੁਣ ਆਪਾਂ ਲਾਵਾਂਗੇ ਤੜਕਾ ਹਰੀ ਮਿਰਚ, ਲਸਣ ਤੇ ਟਮਾਟਰ ਦਾ।
ਹਾਂਜੀ, ਇਹਨਾਂ ਨੂੰ ਕਰ ਲਾਂਗੇ ਆਪਾਂ ਬਰਾਊਨ। ਤੜਕਾ ਜਦੋਂ ਆਪਣਾ ਭੁੱਜ ਗਿਆ, ਫਿਰ ਆਪਾਂ ਪਾ ਦਾਂਗੇ ਕਰੇਲੇ ਤੇ ਲੋੜ ਮੁਤਾਬਕ ਹਲਦੀ, ਨੂਣ, ਮਿਰਚ ਤੇ ਆਪਣਾ ਮਸਾਲਾ। ਹਾਂਜੀ, ਪਿਆਜ਼ ਆਪਣੇ ਭੁੱਜ ਗਏ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਹਲਦੀ ਤੇ ਨਮਕ। ਥੋੜ੍ਹਾ ਜਿਹਾ ਨਮਕ ਘੱਟ ਪਾਇਆ ਹੈਗਾ, ਕਿਉਂਕਿ ਪਹਿਲਾਂ ਆਪਾਂ ਨਮਕ ਕਰੇਲਿਆਂ 'ਚ ਲਾ ਕੇ ਰੱਖਿਆ ਸੀਗਾ। ਤੇ ਹੁਣ ਆਪਾਂ ਪਾ ਦਾਂਗੇ ਹਲਦੀ, ਮਿਰਚ ਤੇ ਨਮਕ। ਇੱਕ ਚਮਚਾ ਪਾਉਂਗੀ ਮੈਂ ਆਮਚੂਰ ਪਾਊਡਰ ਦਾ। ਇਹਦੇ ਨਾਲ ਕਰੇਲੇ ਆਪਣੇ ਖੱਟੇ ਮਿੱਠੇ ਬਣਨਗੇ। ਹਾਂਜੀ, ਕਰੇਲਿਆਂ ਨੂੰ ਹੁਣ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰਤਾ ਮਸਾਲੇ 'ਚ ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ ਤੇ ਥੋੜ੍ਹਾ ਜਿਹਾ ਸੇਕ ਲਵਾ ਕੇ ਫਿਰ ਬਸ ਆਪਣੇ ਕਰੇਲੇ ਬਣ ਜਾਣਗੇ। ਹਾਂਜੀ, ਕਰੇਲੇ ਵੀ ਆਪਣੇ ਬਣ ਗਏ ਦੇਖੋ। ਤੇ ਨਵੀ ਤਾਂ ਪਵਾ ਕੇ ਵੀ ਲੈ ਗਈ ਰੋਟੀ, ਕਿਉਂਕਿ ਮੈਂ ਰੋਟੀ ਲਾ ਗਈ ਸੀ, ਫੋਨ ਚਾਰਜ ਤੇ ਲਾਤਾ ਸੀ। ਅੱਜ ਤੁਸੀਂ ਵੀ ਕਰੇਲਿਆਂ ਦੀ ਸਬਜ਼ੀ ਨਾਲ ਰੋਟੀ ਖਾ ਲਓ। ਹਾਂਜੀ, ਕੰਮ ਆਪਾਂ ਨੇ ਸਾਰਾ ਨਿਬੇੜ ਲਿਆ। ਇੱਧਰੋਂ ਵੀ ਸਾਫ਼ ਸਫਾਈ ਹੋ ਗਈ ਆਪਣੀ ਤੇ ਇੱਧਰੋਂ ਵੀ ਸਾਰੀ। ਤੇ ਨਵੀ ਦਾ ਮੈਂ ਸਿਰ ਵਾਹੁਣਾ, ਨਵੀ ਨਹਾ ਲਈ ਅੱਜ, ਨਵੀ ਨੂੰ ਵੀ ਛੁੱਟੀ ਹੈ ਤੇ ਮੈਨੂੰ ਵੀ। ਹੈਲੋ ਨਵੀ।
ਹੈਲੋ ਜੀ।
ਨਵੀ ਦਾ ਮੈਂ ਸਿਰ ਵਾਹੁਣਾ ਸੀਗਾ, ਤਾਂ ਮੈਂ ਇਹਨੂੰ ਆਖਿਆ ਗੁੱਤਾਂ ਖੋਲ੍ਹ ਲਾ। ਅੱਜ ਇਹਨੇ ਸਾਰੇ ਬੈੱਡ ਤੇ ਤੇ ਸਾਰੇ ਮਤਲਬ ਵੀ ਕੱਪੜਾ ਮਾਰਿਆ ਗਾ, ਸਾਫ਼ ਸਫਾਈ ਇਹਨੇ ਕੀਤੀ ਹੈ, ਮੈਂ ਝਾੜੂ ਪੋਚਾ ਲਾਇਆ ਗਾ। ਡਾਈਨਿੰਗ ਟੇਬਲ ਤੇ ਵੀ ਇਹਨੇ ਮਾਰਿਆ ਗਾ ਕੱਪੜਾ। ਤੇ ਇੱਧਰ ਸਾਡੀ ਗ੍ਰੇਸੀ ਸੁੱਤੀ ਪਈ ਹੈਗੀ। ਇੱਧਰੋਂ ਵੀ ਆਪਣਾ ਚੰਗੀ ਤਰ੍ਹਾਂ ਮੈਂ ਕਰ ਗਈ ਸੀ। ਪੱਖਾ ਮੈਂ ਬੰਦ ਨਹੀਂ ਕਰਕੇ ਗਈ, ਕਿਉਂਕਿ ਉਦੋਂ ਮੈਂ ਪੋਚਾ ਲਾਈ ਜਾਂਦੀ ਸੀਗੀ ਤੇ ਮੈਂ ਕਿਹਾ ਚਲੋ ਮਾੜਾ ਮੋਟਾ ਜਿਹੜਾ ਗਿੱਲਾ ਹੁੰਦਾ ਸੁੱਕ ਜਾਂਦਾ ਹੈਗਾ। ਹਜੇ ਸਾਡੀ ਪਾਉਣ ਵਾਲੀ ਹੈ, ਕਿਉਂਕਿ ਰੋਜ਼ ਹੀ ਬਾਹਰ ਤੱਕ ਬੱਦਲ ਹੋ ਜਾਂਦੇ ਹੈ, ਮਿੰਟ 'ਚ ਹੀ ਧੁੱਪ ਚੜ੍ਹ ਜਾਂਦੀ ਹੈਗੀ। ਤੇ ਆਹ ਵਾਲੀ ਚਾਦਰ ਵੀ ਆਪਾਂ ਨੇ ਬਦਲਤੀ ਸੀ, ਧੋਣੀ ਹੈ, ਕੱਪੜੇ ਵੀ ਮੇਰੇ ਧੋਣ ਵਾਲੇ ਹੈਗੇ। ਕਣਕ ਮੈਂ ਕਿਹਾ ਜਦੋਂ ਚੰਗੀ ਤਰ੍ਹਾਂ ਧੁੱਪ ਲਵਾ ਕੇ ਢੋਲ ਨੂੰ ਪੁਰਾਣੀ ਕਣਕ ਕੱਢ ਕੇ ਨਾ ਫੇਰ ਸਾਫ਼ ਕਰਾਂ। ਹਾਂਜੀ, ਇੱਧਰੋਂ ਵੀ ਆਪਣਾ ਸਾਰਾ ਨਿਬੜ ਗਿਆ, ਇੱਧਰੋਂ ਵੀ ਸਾਫ਼ ਸਫਾਈ ਆਪਣੀ ਹੋ ਗਈ ਕੰਪਲੀਟ ਤੇ ਇੱਧਰੋਂ ਵੀ ਸਾਰਾ ਲੋਟ ਕਰਤਾ। ਰਸੋਈ ਵੀ ਆਪਣੀ ਸਾਫ਼ ਹੋ ਗਈ, ਚੰਗੀ ਤਰ੍ਹਾਂ ਸਾਫ਼ ਕਰਤੀ ਸੀਗੀ। ਭਾਂਡੇ ਵੀ ਮਾਂਜਤੇ ਰੋਟੀ ਪਾਣੀ ਵਾਲੇ, ਚਾਹ ਵਾਲੇ, ਤੇ ਪੋਚਾ ਵੀ ਲੱਗ ਗਿਆ। ਅੱਜ ਮੈਂ ਨਵੀ ਨੂੰ ਸ਼ੇਕ ਬਣਾ ਕੇ ਦੇਵਾਂਗੀ, ਤੀਰਾ ਸ਼ੇਕ। ਤੇ ਜਿਹੜੇ ਪਿਆਜ਼ ਥੋੜ੍ਹੇ ਜਿਹੇ ਬਚੇ ਸੀ, ਉਹ ਮੈਂ ਇੱਥੇ ਲਿਆ ਕੇ ਰੱਖਤੇ ਗੰਢੇ।
ਹਾਂਜੀ, ਕੱਪੜੇ ਆਪਣੇ ਧੋਤੇ ਗਏ, ਕੱਪੜੇ ਸੁੱਕਣੇ ਪਾਤੇ ਤੇ ਸੁੱਕ ਜਾਣਗੇ। ਅੱਜ ਤੌਲੀਏ ਵੀ ਧੋਣੇ ਸੀਗੇ, ਤਿੰਨ ਤਾਰਾਂ ਭਰ ਗਈਆਂ ਕੱਪੜੇ ਦੀਆਂ। ਛੋਟੇ ਛੋਟੇ ਮੈਂ ਨਵੀਂ ਵਾਲੇ ਇੱਧਰ ਪਾਤੇ। ਆਹ ਦੇਖੋ, ਹੁਣ ਮੈਂ ਨਹਾਉਂਗੀ ਪਹਿਲਾਂ ਤੇ ਫੇਰ ਕੋਈ ਕੰਮ ਕਰਾਂਗੇ ਹੋਰ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਹਾਂਜੀ, ਕੱਲ੍ਹ ਆਪਾਂ ਨੇ ਕੋਈ ਵੀਡੀਓ ਬਣਾਈ ਨੀਗੀ, ਪਰਸੋਂ ਮੈਂ ਬਣਾਈ ਸੀਗੀ ਥੋੜ੍ਹੀ ਜਿਹੀ, ਜਦੋਂ ਆਪਾਂ ਕਰੇਲਿਆਂ ਦੀ ਸਬਜ਼ੀ ਬਣਾਈ ਸੀਗੀ। ਕਰੇਲਿਆਂ ਦੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਟੇਸਟੀ ਬਣੀ ਸੀਗੀ, ਆਮਚੂਰ ਪਾ ਕੇ ਤੇ ਆਪਣਾ ਲੱਸੀ ਨਾਲ ਬਣਾਏ ਸੀਗੇ ਆਪਾਂ ਕਰੇਲੇ, ਲੱਸੀ 'ਚ ਦਹੀਂ 'ਚ ਡੁਬੋ ਕੇ ਉਹਦੀ ਮੈਂ ਲੱਸੀ ਜਿਹੀ ਬਣਾ ਲਈ ਸੀਗੀ ਦਹੀਂ ਦੀ। ਹੁਣ ਆਪਾਂ ਗੱਲ ਕਰਦੇ ਆਂਗੇ ਵੀ ਵੀਡੀਓ ਮੈਂ ਕਿਉਂ ਨਹੀਂ ਬਣਾਈ। ਵੀਡੀਓ ਮੈਂ ਤਾਂ ਨਹੀਂ ਬਣਾਈ ਕਿਉਂਕਿ ਮੈਂ ਆਪਣੀਆਂ ਸਹੇਲੀਆਂ ਨਾਲ ਗੱਲ ਕਰਦੀ ਸੀ, ਬਚਪਨ ਦੀਆਂ ਸਹੇਲੀਆਂ ਮਿਲੀਆਂ ਮੈਨੂੰ, ਉਹ ਵੀ ਫੋਨ 'ਤੇ, ਅਤੇ ਅਸੀਂ ਵੀਡੀਓ ਕਾਲ 'ਤੇ ਬਹੁਤ, ਹਾਂ, ਘੰਟਾ ਡੇਢ ਘੰਟਾ ਗੱਲ ਕੀਤੀ ਅਸੀਂ ਅਤੇ ਸਾਨੂੰ ਬਹੁਤ ਵਧੀਆ ਲੱਗਿਆ। ਅਤੇ ਇੱਕ ਤਾਂ ਸਾਡੀ ਸਹੇਲੀ ਪ੍ਰਵੀਨ ਹੈ ਜਿਹੜੀ, ਉਹ ਰੋਣ ਹੀ ਲੱਗ ਗਈ ਸੀ, ਮੇਰਾ ਵੀ ਮਨ ਭਾਵੁਕ ਜਿਹਾ ਹੋ ਗਿਆ ਸੀ ਅਤੇ ਦੂਸਰੀ ਦਾ ਰੇਣੂ ਦਾ ਵੀ। ਅਤੇ ਐਂ ਲੱਗਦਾ ਸੀ ਵੀ ਹੁਣੀ ਇੱਕ ਦੂਜੇ ਨੂੰ ਮਿਲੀਏ, ਕਿਉਂਕਿ ਅਸੀਂ ਬਚਪਨ 'ਚ ਇਕੱਠੀਆਂ ਖੇਡੀਆਂ, ਇਕੱਠਿਆਂ ਨੇ ਅਸੀਂ ਪੜ੍ਹਾਈ ਕੀਤੀ, ਇਕੱਠੇ ਇੱਕ ਕਲਾਸ 'ਚ ਰਹੇ, ਸਕੂਲ ਜਾਂਦੇ ਸੀਗੇ, ਘਰ 'ਚੋਂ ਇਕੱਠੇ ਹੀ ਤੁਰ ਕੇ ਜਾਂਦੇ ਸੀਗੇ, ਸ਼ਰਾਰਤਾਂ ਕਰਦੇ, ਚੌੜ ਕਰਦੇ, ਅਤੇ ਉਹ ਹਰ ਇੱਕ ਗੱਲ ਹੈ ਨਾ ਸਾਨੂੰ ਯਾਦ ਆਉਣ ਲੱਗ ਗਈ। ਅਤੇ ਫਿਰ ਉਸ ਚੀਜ਼ ਨੂੰ ਲੈ ਕੇ ਫਿਰ ਅਸੀਂ ਬਸ ਐਂ ਹੀ ਗੱਲਾਂ ਕਰਦੀਆਂ ਰਹੀਆਂ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਹੁਣ ਅਸੀਂ ਕਿਹਾ ਵੀ ਆਪਾਂ ਮਿਲਾਂਗੇ ਭੁੱਚੋ ਮੰਡੀ ਜਾ ਕੇ ਇਕੱਠੀਆਂ ਮਿਲਾਂਗੇ, ਅਤੇ ਜੇ ਉਸ ਤੋਂ ਪਹਿਲਾਂ ਕੋਈ ਐਂ ਆਪਣਾ ਬਣਿਆ ਤਾਂ ਆਪਾਂ ਇੱਕ ਦੂਜੇ ਦੇ ਮਤਲਬ ਵੀ ਪਿੰਡ ਆ ਕੇ ਮਿਲ ਲਾਂਗੇ। ਇੱਕ ਛੋਟੇ ਜਿਹੇ ਫੋਨ ਨੇ ਹੈ ਨਾ ਸਾਨੂੰ ਮਿਲਾ ਤਾ ਅਤੇ ਵਧੀਆ ਅਸੀਂ ਗੱਲਾਂ ਬਾਤਾਂ ਕਰ ਲਿਆ ਕਰਾਂਗੇ। ਹੁਣ ਅਸੀਂ ਇੱਕ ਦੂਜੇ ਦਾ ਨੰਬਰ ਵੀ ਲੈ ਲਿਆ, ਸੇਵ ਕਰ ਲਿਆ। ਛੋਟੀ ਜਿਹੀ ਮੈਂ ਵੀਡੀਓ ਕਲਿੱਪ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਉਂਕਿ ਜਦੋਂ ਵੀਡੀਓ ਕਾਲ 'ਤੇ ਅਸੀਂ ਗੱਲ ਕਰਦੇ ਸੀਗੇ ਤਾਂ ਉਹ ਮੈਂ ਛੋਟੀ ਜਿਹੀ ਵੀਡੀਓ ਉਹ ਕਰ ਲਈ ਸੀਗੀ, ਮਤਲਬ ਰਿਕਾਰਡ ਕਰ ਲਈ ਸੀਗੀ, ਅਤੇ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰ। ਜ਼ਿਆਦਾ ਤਾਂ ਮੈਂ ਬਣਾਈ ਨਹੀਂ, ਕਿਉਂਕਿ ਮੈਂ ਤਾਂ ਫਿਰ ਉਹਨਾਂ ਨਾਲ ਗੱਲਾਂ 'ਚ ਹੀ ਲੱਗ ਗਈ, ਤਾਂ ਕਰਕੇ ਨਹੀਂ ਫਿਰ ਮੈਂ ਬਣਾਈ ਗੀ। ਅਤੇ ਅੱਜ ਆਪਾਂ ਦਿਨ ਹੈਗਾ ਬੁੱਧਵਾਰ, ਬੁੱਧਵਾਰ ਨੂੰ ਵੀਡੀਓ ਸ਼ੁਰੂ ਕੀਤੀ ਹੈਗੀ। ਹਾਂਜੀ, ਰੇਣੂ ਅਤੇ ਪ੍ਰਵੀਨ ਨੂੰ ਵੀ ਮੈਂ ਇਹੀ ਕਹੂੰਗੀ ਕਿ ਤੁਸੀਂ ਜਿਹੜੀ ਆ ਵੀਡੀਓ ਦੇਖ ਕੇ ਤੁਸੀਂ ਲਾਈਕ, ਸ਼ੇਅਰ ਅਤੇ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰਿਓ, ਤਾਂ ਜੋ ਮੈਨੂੰ ਪਤਾ ਲੱਗ ਜੇ ਵੀ ਤੁਸੀਂ ਹਾਂ ਵੀਡੀਓ ਦੇਖ ਲਈ, ਤੁਹਾਨੂੰ ਵਧੀਆ ਲੱਗੀ। ਅਤੇ ਬਾਕੀ ਸਾਰੇ ਵੀ ਫੈਮਿਲੀ ਨੂੰ ਵੀ ਮੈਂ ਇਹੀ ਕਹੂੰਗੀ ਜਿਹੜੀ ਮੇਰੇ ਨਾਲ ਜੁੜੇ ਹੋਈ ਹੈਗੀ, ਅਤੇ ਤੁਸੀਂ ਵੀ ਛੋਟਾ ਜਿਹਾ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਅਤੇ ਵੀਡੀਓ ਨੂੰ ਚੱਲਦੀ ਨੂੰ ਲਾਈਕ ਕਰ ਦਿਆ ਕਰੋ, ਬਾਅਦ ਵਿੱਚ ਤੁਸੀਂ ਭੁੱਲ ਜਾਂਦੇ ਹੋਗੇ। ਅਤੇ ਹੁਣ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ, ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।